ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਇਸ ਨੰਬਰ ਤੇ WhatsApp ਕਰਨਾ ਹੈ ਤੇ ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਲਓ ਜੀ, ਇਹ ਹੈਗਾ ਰਾਮਟੈਕਸ ਦਾ ਸੂਟ ਤੇ ਆ ਲਓ, ਵਾਈਟ ਦੇ ਉੱਪਰ ਥੋੜਾ ਗ੍ਰੀਨ ਜਿਹਾ ਹੈਗਾ, ਸੀ ਗ੍ਰੀਨ ਜਿਹਾ ਪ੍ਰਿੰਟ ਆ ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। ਠੀਕ ਹੈ ਜੀ, ਕਾਫੀ ਸੋਹਣਾ ਲੱਗਦਾ ਇਹ ਸੂਟ। ਸਾਢੇ ਛੇ ਸੌ ਦਿੱਤੇ ਸੀ, ਅੱਜ ਪੰਜ ਸੌ ਪਝੱਤਰ ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਅਗਲਾ ਦੇਖੋ, ਇਹ ਵਾਲਾ ਸੂਟ, ਇਹਦੇ ਤੇ ਕਟ ਵਰਕ ਹੋਇਆ ਹੋਇਆ। ਇਹ ਇੱਕੀ ਘੇਰੇ ਦਾ ਸੂਟ ਹੈ। ਲਓ, ਕਟ ਵਰਕ ਦੇਖ ਲਓ ਤੁਸੀਂ, ਇੱਕੀ ਘੇਰੇ ਦਾ ਸੂਟ ਹੈ। ਫਰੰਟ ਸਾਈਡ ਤੇ ਇਹਦੇ ਇਸ ਤਰ੍ਹਾਂ ਦਾ ਕਟ ਵਰਕ ਹੈ ਔਰ ਬਾਜੂ ਤੇ ਹੈ ਨਾਲ। ਠੀਕ ਹੈ ਜੀ, ਤੇ ਸ਼ੰਕਰ ਬ੍ਰਾਂਡ ਦਾ ਸੂਟ ਹੈ। ਕਾਟਨ ਮਾੜੀ ਨਹੀਂ ਹੁੰਦੀ, ਸ਼ੰਕਰ ਬ੍ਰਾਂਡ ਦੀ ਕਾਟਨ ਬਹੁਤ ਵਧੀਆ ਹੁੰਦੀ ਹੈ। ਇਹ ਸੂਟ ਤੁਹਾਨੂੰ ਸੱਤ ਸੌ ਦੇ ਵਿੱਚ ਮਿਲ ਜੂਗਾ ਵਿਦ ਕਟ ਵਰਕ। ਬਹੁਤ ਸੋਹਣਾ ਕਟ ਵਰਕ ਹੈ, ਮਾੜਾ ਮੋਟਾ ਜਿਹਾ ਨਹੀਂ ਹੈਗਾ ਵੀ ਮਰਿਆ ਜਿਹਾ ਕਟ ਵਰਕ ਹੋਵੇ, ਪੂਰਾ ਐਨ ਵਧੀਆ ਕਟ ਵਰਕ ਆਊਗਾ। ਸੱਤ ਸੌ ਦੇ ਵਿੱਚ ਸੂਟ ਆ ਜਾਊਗਾ। ਇੱਕ ਸੂਟ ਮੈਂ ਤੁਹਾਨੂੰ ਹੋਰ ਇਦਾਂ ਹੀ ਕਟ ਵਰਕ ਵਾਲਾ, ਆਂਟੀਆਂ ਨੂੰ ਲੈ ਦਿਓ ਤੁਸੀਂ, ਆਪਦੀਆਂ ਮਾਵਾਂ ਨੂੰ, ਸੱਸਾਂ ਨੂੰ, ਦਾਦੀਆਂ ਨੂੰ, ਵਿਚਾਰੀਆਂ ਨੂੰ, ਉਹਨਾਂ ਨੂੰ ਵੀ ਕਟ ਵਰਕ ਵਾਲਾ ਪਵਾ ਦਿਓ। ਆ ਲਓ ਜੀ, ਇਹ ਵਾਲਾ ਪਤਲੀ ਜੀ ਆਂਟੀ ਜਿਹੜੀ ਕੋਈ ਹੋਊਗੀ ਨਾ, ਇੱਕੀ ਘੇਰੇ ਦਾ ਸੂਟ ਹੈਗਾ। ਇਹ ਵੀ ਬਹੁਤ ਸੋਹਣਾ ਸਟੱਫ ਹੈਗਾ ਜੀ, ਕਾਫੀ ਜ਼ਿਆਦਾ ਸੋਹਣਾ ਸਟੱਫ ਹੈ ਤੇ ਕਲਰ ਤੇ ਪ੍ਰਿੰਟ ਬਹੁਤ ਸੋਹਣਾ ਹੈ। ਤੇ ਬਾਜੂ ਤੇ ਵੀ ਇਦਾਂ ਹੀ ਕਟ ਵਰਕ ਮਿਲੂਗਾ ਔਰ ਘੇਰੇ ਤੇ ਵੀ। ਠੀਕ ਹੈ, ਇਹ ਸੂਟ ਵੀ ਤੁਹਾਨੂੰ ਸੱਤ ਸੌ ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ, ਨੈਕਸਟ ਹੈਗਾ ਬਿਨਾ ਕਟ ਵਰਕ ਤੋਂ, ਇਦਾਂ ਹੀ ਆ ਸਾਰਾ ਸੂਟ ਵਿਦਆਊਟ ਕਟ ਵਰਕ। ਲਓ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਸਾਢੇ ਪੰਜ ਸੌ ਚ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊ। ਤੇ ਇਹ ਵੀ ਆਂਟੀਆਂ ਵਾਸਤੇ ਸੂਟ ਹੈ, ਬਰੀਕ ਪ੍ਰਿੰਟ ਦਾ, ਰਾਮਟੈਕਸ ਦਾ ਬਰੀਕ ਪ੍ਰਿੰਟ ਦਾ ਸੂਟ ਤੇ ਇੱਕ ਘੇਰੇ ਦਾ ਸੂਟ ਹੈ ਇਹ।
ਇਹ ਤਾਂ ਜ਼ਿਆਦਾ।
ਤੇ ਇੱਕ ਜ਼ਿਆਦਾ ਆ, ਦੇਖ ਲੈਂਦੇ ਆ।
ਇਹ ਤਾਂ ਜ਼ਿਆਦਾ ਲੱਗਦਾ।
ਲਓ ਜੀ, ਨਾਪ ਲੈਂਦੇ ਆ। ਬੀਬੀ ਕਹਿੰਦੀ ਜ਼ਿਆਦੇ ਹੈ। ਹੁਣ ਬੀਬੀ ਹੁਣਾਂ ਦੀ ਅੱਖਾਂ ਜ਼ਿਆਦੇ ਤੇਜ਼ ਹੈ। ਤੇਈ ਹੈ ਜੀ, ਮੇਰੀ ਜ਼ਿਆਦੇ ਤੇਜ਼ ਹੈ।
ਅੱਛਾ ਇਹ।
ਤੇ ਲਓ ਜੀ, ਇਹ ਹੈਗੀ ਸ਼ਰਟ। ਸਹੀ ਆ ਰਿਹਾ ਕਲਰ?
ਸਹੀ ਕਰਕੇ।
ਹਾਂ, ਲਾਈਟ ਜਿਹਾ ਕਲਰ ਹੈ। ਤੇ ਇਹ ਹੈਗਾ ਜੀ ਸਲਵਾਰ ਦਾ ਪੀਸ, ਢਾਈ ਮੀਟਰ ਦਾ, ਢਾਈ ਮੀਟਰ ਦੀ ਸ਼ਰਟ, ਰਾਮਟੈਕਸ ਦੇ ਵਿੱਚ ਸੂਟ ਆਊਗਾ। ਬਹੁਤ ਪਿਆਰਾ ਸੂਟ ਹੈ।
ਤੇ ਇਹ ਵਾਲਾ ਸੂਟ ਮਿਲੂਗਾ ਜੀ ਤੁਹਾਨੂੰ ਹੁਣ ਸਾਢੇ ਸੱਤ ਸੌ ਚ, ਫ੍ਰੀ ਸ਼ਿਪਿੰਗ ਨਾਲ। ਲਓ, ਆਹ ਦੇਖੋ ਜੀ।
ਇਹ ਵੀ ਨਾਲ ਦਾ ਹੀ ਹੈ।
ਇਹ ਨਾਲ ਦਾ ਹੀ ਹੈ, ਬਸ ਮਾੜਾ ਜਿਹਾ ਵਰਕ ਦਾ, ਕੋਈ ਜ਼ਿਆਦਾ ਨਹੀਂ ਫਰਕ। ਕੱਟ ਵਰਕ ਪਲੱਸ ਵੇਲ ਉਹਦੇ ਵੀ ਸੀਗੇ, ਇਹਦੇ ਵੀ ਹੈ, ਕੋਈ ਖਾਸ ਫਰਕ ਨਹੀਂ ਹੈ ਦੋਨਾਂ 'ਚ। ਜਿਹੜਾ ਮਰਜ਼ੀ ਲੈ ਸਕਦੇ ਹੋ ਤੁਸੀਂ, ਸੇਮ ਹੀ ਹੈ, ਸੇਮ ਕਲਰ ਦੋਨਾਂ ਤੇ ਬੇਲ ਵੀ ਪਈ ਹੋਈ ਹੈ ਔਰ ਕੱਟ ਵਰਕ ਵੀ ਹੈ, ਔਰ ਤੇਈ ਤੇਈ ਘੇਰਾ ਮਿਲੂਗਾ ਦੋਨਾਂ ਦਾ।
ਹੂੰ
ਬਾਜੂ ਤੇ ਵੀ ਇਸ ਤਰ੍ਹਾਂ ਹੀ ਤੁਹਾਨੂੰ ਕੱਟ ਵਰਕ ਮਿਲੂਗਾ। ਤੇ ਕਾਫੀ ਸੋਹਣੇ ਸੂਟ ਨੇ ਜੀ, ਸੋਬਰ ਜੇ, ਸਰਦਾਰੀ ਜੇ। ਦੁਪੱਟਾ ਦੁਪੱਟਾ ਡਾਈ ਕਰਾਉਣਾ ਹੋਵੇ ਤਾਂ ਤੁਹਾਨੂੰ ਕਰਾ ਕੇ ਦੇ ਦਾਂਗੇ, ਜਿਹੜਾ ਮਰਜ਼ੀ ਦੁਪੱਟਾ ਫ੍ਰੀ ਸ਼ਿਪਿੰਗ ਦੇ ਨਾਲ ਆਊਗਾ, ਠੀਕ ਹੈ ਜੀ। ਤੇ ਉਹ ਵੀ ਸਾਢੇ ਸੱਤ ਸੌ ਦਾ ਸੂਟ ਹੈ। ਤੇ ਇਹ ਹੈ, ਇਹ ਵੀ ਰਾਮਟੈਕਸ ਦਾ, ਇਹ ਰਾਮਟੈਕਸ ਦੇ ਸੂਟ ਨੇ ਜੀ। ਬੜਾ ਸੋਹਣਾ ਸੂਟ ਹੈ ਇਹ,
ਹੂੰ
ਗ੍ਰੀਨ ਜਿਹਾ ਸੂਟ ਹੈ, ਬੜਾ ਹੀ ਸੋਹਣਾ ਜਿਹਾ। ਇਹ ਇਹਦੇ ਨਾਲ ਸਲਵਾਰ ਹੈਗੀ ਆ ਆਫ ਵਾਈਟ ਵਿੱਚ, ਉਹਦੇ ਥੋੜਾ ਜਿਹਾ ਮਹਿੰਦੀ ਜਿਹਾ ਪ੍ਰਿੰਟ ਹੈਗਾ। ਤੇ ਇਹ ਵੀ ਰਾਮਟੈਕਸ ਦਾ ਹੀ ਸੂਟ ਹੈ, ਇਹ ਤੇ ਕੋਈ ਕੱਟ ਵਰਕ ਨਹੀਂ ਹੋਇਆ। ਇਹ ਪੰਜ ਸੌ ਪਚੱਤਰ ਦਾ ਸੂਟ ਹੈ। ਅਗਲਾ ਇਹਦੇ ਨਾਲ ਦਾ ਹੀ ਹੈ, ਇਹ ਪੀਚ ਕਲਰ ਦੇ ਵਿੱਚ ਹੈ। ਸਹੀ ਆ ਰਿਹਾ ਕਲਰ?
ਹੂੰ
ਬਰੀਕ ਪ੍ਰਿੰਟ ਦੇ ਪੀਚ ਕਲਰ ਦੇ ਵਿੱਚ ਸੂਟ ਹੈਗਾ ਇਹ। ਇਹ ਵੀ ਰਾਮਟੈਕਸ ਦੀ ਕਾਟਨ ਹੈਗੀ। ਭੈਣਾਂ ਕਹਿੰਦੀਆਂ ਪਿਓਰ ਕਾਟਨ ਹੈ, ਕੈਮਰਿਕ ਕਾਟਨ ਹੁੰਦੀ ਹੈ ਜੀ ਰਾਮਟੈਕਸ ਦੀ, ਬਸ ਬਿਨਾਂ ਲਾਈਨਿੰਗ ਤੋਂ ਸੂਟ ਬਣ ਜਾਂਦੇ ਨੇ।
ਹੂੰ।
ਇਹ ਵੀ ਪੰਜ ਸੌ ਪਚੱਤਰ ਦਾ। ਲਓ ਜੀ, ਇਹ ਵਾਲਾ ਸੂਟ ਆ ਜਿਹੜਾ, ਇਹ ਇਦਾਂ ਦੇ ਵਰਕ ਵਾਲਾ ਸੂਟ ਹੈ। ਆ ਲਓ,
ਇਹ ਵੀ ਪੰਜ ਸੌ ਪਝੱਤਰ ਆਖੀ ਜਾਂਦੀ ਆ।
ਮੈਂ ਤਾਂ ਹਜੇ ਦਿਖਾ ਰਹੀ ਹਾਂ।
ਅੱਛਾ, ਮੈਂ ਕਿਹਾ
ਆ ਲਓ ਜੀ, ਬੀਬੀ ਨੂੰ ਟੈਨਸ਼ਨ ਪੈ ਜਾਂਦੀ ਹੈ, ਕੱਟਣਾ ਪਊ ਹੁਣ ਸਾਰਾ ਕੁਝ ਵਿੱਚੋਂ। ਆ ਲਓ ਜੀ, ਹੁਣ ਮੈਂ ਤੁਹਾਨੂੰ ਘੇਰਾ ਨਾਪ ਕੇ ਦੱਸਦੀ ਹਾਂ। ਰਾਮਟੈਕਸ ਦੀ ਗਲੇਸ ਕਾਟਨ ਹੈ ਤੇ ਤੇਈ ਘੇਰੇ ਦਾ ਸੂਟ ਹੈ ਜੀ ਇਹ। ਤੇ ਡਬਲ ਡਬਲ ਇਦਾਂ ਕਰਕੇ ਕੱਟ ਵਰਕ ਹੋਇਆ ਹੋਇਆ ਇਹਦੇ ਚੋਂ, ਠੀਕ ਹੈ। ਬਾਜੂ ਤੇ ਵੀ ਮਿਲੂਗਾ ਔਰ ਘੇਰੇ ਤੇ ਵੀ ਮਿਲੂਗਾ, ਬੈਕ ਸਾਈਡ ਤੇ ਨਹੀਂ ਹੈਗਾ, ਇਸ ਲਈ ਇਹ ਸੂਟ ਤੁਹਾਨੂੰ ਸਾਢੇ ਸੱਤ ਸੌ ਦੇ ਵਿੱਚ ਮਿਲ ਜੂਗਾ, ਫ੍ਰੀ ਸ਼ਿਪਿੰਗ ਦੇ ਨਾਲ ਆਊਗਾ। ਕਲਰ ਬਹੁਤ ਸੋਹਣਾ ਹੈ, ਕਾਫੀ ਜ਼ਿਆਦਾ ਸੋਹਣਾ ਲੱਗਦਾ ਕਲਰ।
ਹੂੰ
ਤੇ ਇਹ ਵਾਲਾ ਸੂਟ ਹੈ ਜਿਹੜਾ, ਇਹ ਬਿਨਾਂ ਕੱਟ ਵਰਕ ਤੋਂ ਹੈ। ਇਹ ਚ ਤੁਹਾਨੂੰ ਤਿੰਨ ਪੀਸ ਮਿਲ ਜਾਣਗੇ ਆਪਣੇ ਕੋਲ, ਇਹਦੇ ਨਾਲ ਦੇ ਤਿੰਨ ਪੀਸ ਪਏ ਨੇ। ਕਿਸੇ ਨੇ ਦੋ ਲੈਣੇ ਆ, ਤਿੰਨ ਲੈਣੇ ਆ, ਲੈ ਸਕਦੇ ਹੋ। ਤੇ ਬੜਾ ਸੋਹਣਾ ਲੱਗਦਾ, ਅਨੀਅਨ ਜਿਹਾ ਸ਼ੇਡ ਹੈਗਾ ਇਹਦਾ, ਕਾਫੀ ਸੋਹਣਾ ਲੱਗਦਾ ਪ੍ਰਿੰਟ ਇਹ, ਠੀਕ ਹੈ ਜੀ। ਦੇਖੋ ਜੀ, ਸਾਡਾ ਮੋਬਾਈਲ ਜਮਾ ਸਹੀ ਦਿਖਾਉਂਦਾ ਹੈਗਾ ਕਲਰ, ਤੇ ਤੁਹਾਡੇ ਤੇ ਜਾ ਕੇ ਕਿਸੇ ਤੇ ਡਾਰਕ, ਕਿਸੇ ਦੇ ਲਾਈਟ ਤੇ ਹੋ ਜਾਣ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ।
ਹੂੰ
ਅਦਰਵਾਈਜ਼ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ, ਅਸੀਂ ਸਹੀ ਦੱਸਦੇ ਹੁੰਦੇ ਹਾਂ ਆਪਦੇ ਫੋਨ ਦੇ ਅਕੋਰਡਿੰਗਲੀ। ਇਹ ਵਾਲਾ ਸੂਟ ਸਾਢੇ ਛੇ ਸੌ ਚ ਆਊਗਾ ਜੀ ਤੁਹਾਡੇ ਕੋਲ, ਰਾਮਟੈਕਸ ਦੀ ਗਲੇਸ ਕਾਟਨ। ਤੇ ਆਹ ਵਾਲਾ ਸੂਟ ਆ ਜਿਹੜਾ ਸਾਢੇ ਸੱਤ ਸੌ ਚ ਦਿੱਤਾ ਸੀ, ਲਿਖੇ ਪਏ ਨੇ ਰੇਟ, ਤੇ ਹੁਣ ਇਹ ਸਾਢੇ ਛੇ ਸੌ ਚ ਜਾਊਗਾ। ਇਹ ਵਾਲਾ ਪ੍ਰਿੰਟ ਹੈਗਾ ਇਹਦਾ, ਬਹੁਤ ਸੋਹਣਾ ਲੱਗਦਾ ਸੂਟ ਇਹ। ਇਹਦਾ ਮੈਨੂੰ ਪਤਾ ਨਹੀਂ ਹੈ, ਇੱਕ ਇੱਕ ਦੋ, ਮੈਨੂੰ ਲੱਗਦਾ ਸ਼ਾਇਦ ਇਹ ਇਕੱਲਾ ਹੀ ਹੋਵੇ। ਤੇ ਲਓ ਜੀ, ਪੀਚ ਕਲਰ ਦੀ ਸਲਵਾਰ ਹੈਗੀ ਆ ਤੇ ਇਹ ਵਾਲਾ ਇਹਦਾ ਪ੍ਰਿੰਟ ਹੈਗਾ, ਨਾਲ ਕੰਟਰਾਸਟ ਦੇ ਵਿੱਚ ਸੂਟ ਹੈ। ਤੇ ਇਹ ਸਾਢੇ ਛੇ ਸੌ ਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ।
ਆਹ ਲਓ ਜੀ, ਇਹਦੇ 'ਚ ਸ਼ਾਇਦ ਤੁਹਾਨੂੰ ਦੋ ਸੂਟ ਮਿਲ ਜਾਣ, ਕਿਉਂਕਿ ਇਹ ਕਈ ਕਈ ਸੂਟ ਸੀਗੇ ਥਾਨਾਂ ਵਿੱਚੋਂ। ਆਹ ਲਓ, ਅ ਪਤਾ ਨਹੀਂ ਕਿਹੜਾ ਪਿੰਕ ਜਿਹਾ ਹੈਗਾ, ਤਰਬੂਜੀਆ ਪਿੰਕ ਜਾਂ ਕੁਝ ਪੀਚ, ਪਿੰਕਿਸ਼ ਪੀਚ, ਪੀਚ ਜਿਹਾ ਹੈਗਾ, ਪਿੰਕ ਪਿੰਕ ਪੀਚ ਜਿਹਾ ਹੁੰਦਾ ਜਿਹੜਾ।
ਇਹ ਚੀਜ਼ ਆਈ ਹੈ।
ਆਹ ਲਓ, ਇਹ ਸਲਵਾਰ ਹੈ ਇਹਦੇ ਨਾਲ।
ਸਹੀ ਹੈ।
ਗਲੇਸ ਕਾਟਨ ਹੈ ਜੀ ਰਾਮਟੈਕਸ ਦੀ। ਸਹੀ ਕਲਰ ਦੇਖ ਰਹੇ ਹੋ? ਥੋੜਾ ਨੇੜੇ ਕਰਕੇ ਦਿਖਾ ਦਿਆ ਕਰੇ, ਕਲਰ ਦੂਰੋਂ ਸਹੀ ਨਹੀਂ ਲੱਗਦੇ। ਖੜਾ ਕੇ ਖੜਾ ਕੇ ਖੜਾ ਕੇ, ਹਾਂ, ਆਹ ਵਾਲਾ ਪ੍ਰਿੰਟ ਹੈ ਤੇ ਕਲਰ ਆ ਨੇੜੇ ਆ ਕੇ ਥੋੜਾ ਲਾਈਟ ਹੋ ਜਾਂਦਾ ਜ਼ਿਆਦਾ।
ਹੂੰ।
ਲਓ ਜੀ, ਸਾਢੇ ਛੇ ਸੌ ਚ।
ਬਸ ਸਹੀ ਹੈ ਜਮਾ ਰੰਗ ਠੀਕ।
ਲਓ ਜੀ, ਨੈਕਸਟ ਦੇਖੋ, ਇਹ ਸਾਰਿਆਂ ਦੇ ਵਿੱਚ ਹੀ ਤੁਹਾਨੂੰ ਦੋ ਦੋ ਤਿੰਨ ਤਿੰਨ ਸੂਟ ਮਿਲ ਜਾਣਗੇ। ਇਹ ਵੀ ਸੋਹਣਾ ਲੱਗਦਾ, ਸੀ ਗ੍ਰੀਨ ਜਾਂ ਫਰੋਜੀ ਹੈ, ਤਾਂ ਲਾਈਟ ਫਰੋਜੀ ਜਿਹਾ ਜਿਹੜਾ ਹੁੰਦਾ ਕਲਰ ਉਹ ਵਾਲਾ, ਬਹੁਤ ਪਿਆਰਾ ਜਿਹਾ ਫਰੋਜੀ। ਸੇਮ ਹੀ ਪ੍ਰਿੰਟ ਹੈ ਜਿਵੇਂ ਆ, ਸਹੀ ਸਹੀ ਪ੍ਰਿੰਟ ਦੇਖ ਰਹੇ ਹੋ, ਕਲਰ ਵੀ ਸਹੀ ਦੇਖ ਰਹੇ ਹੋ।
ਕਲਰ ਦਾ ਤਾਂ ਫਰਕ ਹੈ ਥੋੜ੍ਹਾ ਜਿਹਾ।
ਮਾੜਾ ਜਿਹਾ ਹੀ ਹੈ, ਇੱਕ ਅੱਧੇ ਨੰਬਰ ਦਾ ਹੀ।
ਇੱਥੇ ਇੱਥੇ ਸੂਤ ਹੈ, ਇੱਥੇ ਜਮਾ ਸਹੀ ਹੈ, ਇੱਥੇ ਸਹੀ ਹੈ।
ਲਓ ਜੀ, ਜਿੱਥੇ ਸੂਤ ਆ ਉੱਥੇ ਦੇਖ ਲਓ। ਲਓ, ਤੇ ਪ੍ਰਾਈਸ ਸਾਢੇ ਛੇ ਸੌ। ਲਓ ਜੀ, ਮਿੱਠਾ ਪੀਲਾ, ਮਿੱਠਾ ਪੀਲਾ ਕਲਰ, ਅੱਖਾਂ ਨੂੰ ਖਾਣ ਵਾਲਾ ਪੀਲਾ ਨਹੀਂ, ਮਿੱਠਾ ਪੀਲਾ ਕਲਰ।
ਹੂੰ।
ਇਹ ਵੀ ਰਾਮਟੈਕਸ ਦੀ ਗਲੇਸ ਕਾਟਨ ਹੈ। ਹੁਣ ਆ ਮੌਸਮ ਜਿਹੜਾ ਲੰਘ ਜੂਗਾ ਜੀ, ਅਗਲੇ ਚ ਇੰਨੀ ਸੋਹਣੀ ਪੈਣੀ ਹੈ ਇਹ, ਬਿਨਾਂ ਲਾਈਨਿੰਗ ਤੋਂ ਬਣ ਜੂਗੀ, ਜਿਵੇਂ ਮਰਜ਼ੀ ਪਾਇਓ ਧੋਇਓ। ਪਰ ਮੈਂ ਇੱਕ ਗੱਲ ਦੱਸਦਾ ਤੁਹਾਨੂੰ, ਕਾਟਨ ਦੇ ਸੂਟ ਹਮੇਸ਼ਾ ਪਹਿਲਾਂ ਵਾਸ਼ ਕਰਕੇ ਹੀ ਬਣਾਇਆ ਕਰੋ, ਇਦਾਂ ਨਾ ਬਣਾਇਆ ਕਰੋ, ਠੀਕ ਹੈ ਜੀ? ਕਿਉਂਕਿ ਮਾੜੀ ਮੋਟੀ ਤਾਂ ਸ਼ਰਿੰਕਿੰਗ ਹਰ ਇੱਕ ਕੱਪੜੇ ਦੀ ਕਾਟਨ ਦੀ ਹੁੰਦੀ ਹੁੰਦੀ ਹੈ, ਮੰਨੋ ਆਪਾਂ ਨਾ ਮੰਨੀਏ, ਤੇ ਮਾੜੀ ਮੋਟੀ ਤਾਂ ਜ਼ਰੂਰ ਹੁੰਦੀ ਹੈ। ਤੇ ਜੇ ਆਪਾਂ ਪਹਿਲਾਂ ਵਾਸ਼ ਕੀਤਾ ਹੋਵੇ ਤੇ ਫਿਰ ਆਪਾਂ ਨੂੰ ਥੋੜਾ ਜਿਹਾ ਸੌਖਾ ਰਹਿੰਦਾ। ਸਾਢੇ ਛੇ ਸੌ ਦੇ ਵਿੱਚ ਆਊਗਾ ਇਹ ਵੀ। ਇਹ ਵਾਲਾ ਸੂਟ ਹੈ ਜਿਹੜਾ ਲਾਈਟ ਜਾਮਣੀ ਜਿਹਾ, ਇਹਦੇ 'ਚ ਵੀ ਸ਼ਾਇਦ ਇੱਕ ਅੱਧਾ ਤੁਹਾਨੂੰ ਸੂਟ ਹੋਰ ਮਿਲ ਜੇ, ਇੱਕ ਜਾਂ ਦੋ ਮਿਲ ਸਕਦੇ ਨੇ ਤੁਹਾਨੂੰ। ਲਓ ਜੀ, ਸਹੀ ਆ ਰਿਹਾ ਕਲਰ, ਬਹੁਤਾ ਲਾਈਟ ਨਹੀਂ ਹੈ ਜੀ, ਜਾਮਣੀ ਜਿਹਾ ਹੈਗਾ, ਜਾਮਣੀ ਜਿਹਾ ਸੂਟ ਹੈ ਇਹ।
ਹੂੰ। ਇੱਥੇ ਸਹੀ ਹੈ, ਇੱਥੇ ਸਹੀ ਹੈ। ਹਾਂ, ਜਾਮਨੀ ਜੀ ਭਾ ਮਾਰਦੀ ਹੈ।
ਹਾਂ, ਐ ਨਹੀਂ ਆ ਵੀ ਜਾਮਣੀ ਭਾ ਮਾਰਦੀ ਹੈ, ਬਹੁਤ ਸੋਹਣਾ। ਇਹ ਵੀ ਗਲੇਸ ਕਾਟਨ ਹੈ ਰਾਮਟੈਕਸ ਦੀ ਔਰ ਸਾਢੇ ਛੇ ਸੌ ਦੇ ਵਿੱਚ ਆਊਗਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।